ਆ ਚਲਾਈ ਰਹੇ ਆ ਮਾਹੌਲ, 4 ਦਿਨ ਹੋ ਗਏ। ਕਿਤੇ ਮੁੱਲਾਂਪੁਰ ਦਾਖੇ ਦੇ ਵਿੱਚ ਲੱਖਾ ਸਧਾਣਾ ਆਇਆ, ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਬਚਾਉਣ ਦੀ ਧਮਕੀ ਦੇ ਕੇ ਗਿਆ। ਪਰਚਾ ਦਰਜ ਕਰਤਾ, ਦੋ ਬੰਦੇ ਬਾਈ ਨੇਮ ਦਰਜ ਕਰਤੇ, 15 ਅਣਪਛਾਤੇ ਕਰਤੇ, ਜਿੱਦੇ ਲੋੜ ਪਈ ਵਿੱਚ ਫਿੱਟ ਕਰਦੇ। ਬੰਦੇ ਬਹੁਤ ਥੋੜੇ ਨੇ, ਲਹਿਰਾਂ ਵਾਰੀ ਵਾਰ ਨਹੀਂ ਉੱਠਦੀਆਂ। ਤੁਹਾਨੂੰ ਵਾਰ-ਵਾਰ ਕਿਸੇ ਜਗਾਉਣ ਨਹੀਂ ਆਉਂਦਾ। ਮੈਂ ਤੁਹਾਡੇ ਕੋਲ ਪਹਿਲਾਂ ਵੀ ਆਇਆ ਸੀਗਾ ਸਾਲ ਡੇਢ ਸਾਲ ਪਹਿਲਾਂ, ਜਦੋਂ ਆਪਣੇ ਲਿਫਾਫਾ ਪੈ ਗਿਆ ਸੀ ਨਹਿਰ 'ਚ, ਉਦੋਂ ਹੀ ਅਪੀਲ ਕੀਤੀ ਸੀ ਮੈਂ ਲਿਫਾਫਾ ਨਾ ਪੈਣ ਦਿਓ, ਮਾਰੇ ਜਾਵਾਂਗੇ। ਉਦੋਂ ਆਪਾਂ ਤਕੜੇ ਰਹੇ, ਮੈਂ ਚੱਕੀ ਮਨ ਸਿੰਘ ਵਾਲੇ ਤੋਂ ਲੈ ਕੇ ਤੇ ਹਰੀਕੇ ਪੱਤਣ ਤੱਕ ਉਹ ਲਿਫਾਫਾ ਰੋਕਿਆ ਸੀ। ਇੱਧਰ ਪੈ ਗਿਆ ਵੈਸਟ ਵਾਲੇ ਪਾਸੇ, ਲੋਕ ਪਛਤਾਉਂਦੇ ਨੇ। ਸੋ ਇਸ ਕਰਕੇ ਬੇਨਤੀ ਹੈ ਵੀ 24 ਅਗਸਤ ਨੂੰ ਵੱਡਾ ਇਕੱਠ, ਇੱਕ ਰੋਹ ਮਾਰਚ ਰੱਖਿਆ ਗਿਆ ਤਾਂ ਕਿ ਸਰਕਾਰ ਬੰਦ ਲਾਉਣ ਤੋਂ ਪਹਿਲਾਂ ਹੀ ਹੱਲ ਨਹੀਂ। ਬੰਦ ਤਾਂ ਸਾਡੇ ਕੋਲ ਅਖੀਰਲਾ ਚਾਰਾ ਹੈ, ਅਖੀਰਲਾ ਰਾਹ ਹੈ। ਦੇਖ ਲਿਆ ਫਰਿਆਦਾਂ ਫਰੂਦਾਂ ਕਰਕੇ, ਵੀਡੀਓ ਪਾ ਕੇ, ਮੀਡੀਆ 'ਚ ਬੋਲ ਕੇ, ਨਹੀਂ ਸਰਕਾਰ ਨੇ ਗੱਲ ਸੁਣੀ। ਹੁਣ ਸਾਡੇ ਕੋਲ ਰਾਹ ਬਚਦਾ ਵੀ ਜੇ ਅਸੀਂ ਆਪਣੀਆਂ ਨਸਲਾਂ, ਆਪਣੇ ਆਪ ਨੂੰ ਬਚਾਉਣਾ ਭਰਾ, ਤਾਂ ਉੱਠ ਕੇ ਹੁਣ ਸਾਨੂੰ ਲੜਨਾ। ਨਹੀਂ ਠੀਕ ਆ, ਘਰ ਦੇ ਲਾਓ ਕੁੰਡੇ, ਤੜਕੇ ਰੋਟੀ ਖਾ ਲਈ, ਆਥਣੇ ਖਾ ਲਈ, ਪੈ ਜਾਇਆ ਕਰੋ। ਅਖੀਰ ਨੂੰ ਕੋਈ ਬਿਮਾਰੀ ਤੋਂ ਪੀੜਤ ਹੋ ਜਾਓਗੇ, ਚੱਕ ਕੇ ਹਸਪਤਾਲ ਲੈ ਜਾਣਗੇ, ਡਾਕਟਰ ਕਹਿੰਦਾ ਘਰੇ ਲੈ ਜਾਓ, ਸੇਵਾ ਕਰ ਲਓ, ਬਚ ਜਾਣਗੇ। ਫਿਰ ਕੀ ਕਰੋਗੇ? ਹੁਣ ਜਮਾਂ ਐ ਜਿਹੜੀ ਜਾਨ ਹੈ ਥੋੜੀ ਕੜਿੱਕੀ ਚ ਆ ਚੁੱਕੀ ਹੈ। ਹੁਣ ਇੱਥੇ ਦੋ ਰਾਹ ਵੱਜਦੇ ਆ, ਇੱਕ ਰਾਹ ਘਰ ਦਾ ਕੁੰਡਾ ਲਾਓ ਤੇ ਮਰ ਜਾਓ, ਦੂਜਾ ਰਾਹ ਲੜਾਈ ਦਾ। ਲੜੋਗੇ ਤਾਂ ਆਉਣ ਵਾਲੀਆਂ ਨਸਲਾਂ ਨੂੰ ਬਚਾ ਲਓਗੇ, ਇਹ ਜ਼ਹਿਰਾਂ ਪੈਣ ਤੋਂ ਰੋਕ ਲਓਗੇ। ਸੋ 24 ਤਰੀਕ ਨੂੰ ਤੁਸੀਂ ਕੀ ਸਾਧਨ ਲੈ ਕੇ ਆਓਗੇ, ਗੱਡੀਆਂ ਲੈ ਕੇ ਆਓਗੇ, ਬੱਸ ਕਰਾ ਕੇ ਲਿਆਓਗੇ, ਕੋਈ ਵੈਨ ਕਰਾ ਕੇ ਲਿਆਓਗੇ, ਸਾਨੂੰ ਦੱਸ ਦਿਓ। ਸਾਡੇ ਕੋਲ ਨੰਬਰ ਲਿਖਾ ਦਿਓ ਆਪਣੇ, 2, 4, 5, 10, ਜਿੰਨੇ ਵੀ ਬੰਦੇ ਲਿਖਾ ਸਕਦੇ ਹੋ, ਕਿੰਨੇ ਕੁ ਬੰਦੇ ਆ ਸਕਦੇ ਹੋ। ਅਸੀਂ ਝੰਡੇ ਤੁਹਾਨੂੰ ਉਸ ਹਿਸਾਬ ਨਾਲ ਦੇ ਕੇ ਜਾਵਾਂਗੇ। ਆਹ ਝੰਡਾ ਦੇ ਦਿਓ ਬਈ। ਅਸੀਂ ਝੰਡਾ ਵੀ ਉਸ ਤਰੀਕੇ ਨਾਲ ਬਣਾਇਆ ਹੈ। ਕਈ ਵਾਰੀ ਇਹ ਸਮਝ ਨਹੀਂ ਲੱਗਦੀ ਝੰਡੇ ਦੀ, ਝੰਡਾ ਹੈ ਕੀ ਅਸਲ ਦੇ ਵਿੱਚ। ਇਹਨੂੰ ਸਿੱਧਾ ਫੜ ਲਾ, ਸਿੱਧਾ ਫੜ ਨਾ ਐਸਾ। ਇਹ ਝੰਡਾ ਧਿਆਨ ਨਾਲ ਦਿਓ, ਝੰਡੇ ਦੇ ਉੱਤੇ ਝੰਡਾ ਹੈ ਕੀ ਹੈ। ਇਹ ਆ ਗਿਆ ਜਿਹਲਮ ਦਰਿਆ, ਇਹ ਦਰਿਆ ਦੀਆਂ ਲਾਈਨਾਂ ਨੇ। ਇਹ ਜਿਹਲਮ ਆ ਗਿਆ, ਇਹ ਚਨਾਬ ਆ ਗਿਆ। ਇਹ ਜਿਹਲਮ ਤੇ ਚਨਾਬ ਇੱਥੇ ਪਾਕਿਸਤਾਨ 'ਚ ਇਕੱਠੇ ਹੋ ਕੇ ਜਾ ਕੇ ਇੱਕ ਬਣ ਗਏ। ਇਹ ਰਾਵੀ ਜਾਂਦਾ ਵਿਚਾਲੇ, ਇਹ ਆ ਬਿਆਸ ਜਾਂਦਾ ਹੈ, ਤੇ ਆਹ ਸਤਲੁਜ ਇੱਥੇ ਹਰੀਕੇ ਪੱਤਣ ਇਕੱਠੇ ਹੁੰਦੇ। ਇਹ ਝੰਡੇ ਦਾ ਡਿਜ਼ਾਈਨ ਅਸੀਂ ਉਹ ਤਿਆਰ ਕੀਤਾ ਵੀ ਪੰਜ ਦਰਿਆ, ਜਿਹਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ, ਇਹ ਪੰਜ ਦਰਿਆਵਾਂ ਦੀ ਧਰਤੀ ਸਾਡੇ ਕੋਲ ਹੈ। ਪਾਣੀ ਆ ਥੱਲੇ ਧਰਤੀ ਹੇਠਾਂ, ਨਾ ਲੋਹਾ, ਨਾ ਕੋਲਾ, ਨਾ ਕੋਈ ਸੋਨਾ ਹੈ। ਪਾਣੀ ਸਾਡਾ ਜ਼ਹਿਰਾਂ ਪਾਣੀ।
ਸੋ ਆਓ ਯਾਰ, ਹੁਣ ਤਾਂ ਗੱਲ ਅਖੀਰ ਤੇ ਆ ਖੜੀ ਹੋ ਗਈ ਆ, ਉੱਠ ਕੇ ਆਪਾਂ ਲੜੀਏ। ਮੇਰਾ ਵੀਰ, ਦੱਸੋ ਪਿੰਡ ਵਾਲੋ, ਸਿਮਰੇ ਵਾਲਿਓ, ਵੀ ਕਿੰਨੇ ਕੁ ਉੱਥੇ ਤੁਸੀਂ ਸੰਗਤ ਪਹੁੰਚ ਜਾਓਗੇ? ਮੈਂ ਮਾਵਾਂ ਵੀ ਆਈਆਂ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਕੋਸ਼ਿਸ਼ ਕਰੋ ਕਿ ਤੁਸੀਂ ਉਸ ਦਿਨ ਕੋਈ ਬੱਸ ਬੁੱਸ ਕਰਾ ਲਓ, ਕੋਈ ਵੈਨ ਕਰਾ ਲਓ, ਨਾਲ ਮਾਈਆਂ ਵੀ ਆ ਜਾਣ। ਆਪਾਂ ਵੇਰਕਾ ਪਲਾਂਟ ਤੋਂ ਲੈ ਕੇ ਸ਼੍ਰੀ ਕਰਤਾਰ ਸਿੰਘ ਸਰਾਭਾ ਦਾ ਬੁੱਤ, ਉੱਥੋਂ ਤੱਕ ਆਪਾਂ ਜਾਣਾ ਹੈ ਮਾਰਚ ਲੈ ਕੇ। ਉਦੋਂ ਬਾਅਦ ਆਪਾਂ ਦੇਖਾਂਗੇ ਵੀ ਜੇ ਮੇਰੀ ਕੋਸ਼ਿਸ਼ ਇਹ ਹੈ ਵੀ ਸਾਡੇ ਸਾਰਿਆਂ ਦੀ ਵੀ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਲੋਕ ਜਾਣ ਨਾ, ਇੱਕ ਵਾਰੀ ਵਲੀਪੁਰ ਪਿੰਡ ਜਾਣ। ਵਲੀਪੁਰ ਪਿੰਡ ਤੁਸੀਂ ਜਾ ਕੇ ਦੇਖੋਗੇ ਵੀ ਇੱਥੋਂ ਆਹ ਜ਼ਹਿਰ ਪੀ ਰਹੇ ਅਸੀਂ, ਫਿਰ ਬੰਦੇ ਨੂੰ ਸਮਝ ਪੈਂਦੀ, ਫਿਰ ਬੰਦਾ ਉੱਠਦਾ। ਇੱਥੇ ਨਹੀਂ ਪਤਾ ਲੱਗਦਾ ਵੀ ਕੀ ਪੀ ਜਾਂਦੇ। ਤੁਸੀਂ ਇੱਕ ਵਾਰੀ ਜ਼ਰੂਰ ਵਲੀਪੁਰ ਪਿੰਡ ਜਾ ਕੇ ਉਹ ਮੰਜ਼ਰ ਦੇਖ ਕੇ ਆਓ, ਉਹ ਹਾਲਾਤ ਦੇਖ ਕੇ ਆਓ ਵੀ ਆਹ ਜ਼ਹਿਰ ਅਸੀਂ 40 ਸਾਲ ਤੋਂ ਪੀ। ਕਿੰਨੀ ਸੰਗਤ ਫਿਰ ਤਿਆਰ ਹੈ?